ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਸ੍ਰੀ ਦਰਬਾਰ ਸਾਹਿਬ ਵਿਖੇ ਪਾਣੀ ਪੀਣ ਨੂੰ ਲੈ ਕੇ ਇੱਕ ਨੌਜਵਾਨ ਦੀ SGPC ਦੇ ਕਰਮਚਾਰੀਆਂ ਵੱਲੋਂ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ। ਜਾਣਕਾਰੀ ਅਨੁਸਾਰ ਪੀੜਤ ਨੌਜਵਾਨ ਦਰਬਾਰ ਸਾਹਿਬ ਦੇ ਕੋਲ ਇੱਕ ਹੋਟਲ ਵਿੱਚ ਕੰਮ ਕਰਦਾ ਹੈ ਅਤੇ ਜਦੋਂ ਦਰਬਾਰ ਸਾਹਿਬ ਪਾਣੀ ਪੀਣ ਲਈ ਗਿਆ ਤਾਂ SGPC ਦੇ ਕਰਮਚਾਰੀਆਂ ਨੇ ਉਸ ਨੂੰ ਫੜ ਲਿਆ ਅਤੇ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ, ਜਿਸ ਨੂੰ ਮੌਕੇ ਤੇ ਮੌਜੂਦ ਲੋਕਾਂ ਨੇ ਛੁਡਵਾਇਆ ਅਤੇ ਜਦੋਂ ਕਰਮਚਾਰੀਆਂ ਤੋਂ ਸਵਾਲ ਪੁੱਛੇ ਗਏ ਤਾਂ ਉਹਨਾਂ ਕੋਲ ਕੋਈ ਵੀ ਜਵਾਬ ਨਹੀਂ ਸੀ।
भाजी इधर ही है, इधर अंदर दरबार साहब बाबा टाल के गेट पे।
ਕੀ- ਕੌਣ ਸੀ ਉਹ, ਕਿਹੜੇ ਸ਼ਖਸ ਸੀ ਜਾਂ ਕੋਈ?
भाजी वो SGPC के मुलाजिम थे, वो चार पांच जने थे वो, और मेरे को यहाँ गेट पे इधर वो गंगा निवास के बाहर मेरे को उनने घेर लिया और मेरी कॉलर पकड़ के यहाँ लाए गेट पे, बाबा टाल गेट पे केबिन में उनने मुझे अंदर दस मिनट तक के मारा उनने।
ਕਿਹੜੀ ਗੱਲ ਤੋਂ ਕੁੱਟਮਾਰ ਕੀਤੀ ਗਈ?
भाजी बस यही है कि तुम अंदर नहीं जाओगे, मत्था टेकने भी नहीं जाओगे, पानी पीने भी नहीं जाओगे।
ਨਹੀਂ, ਤੁਸੀਂ ਉੱਥੇ ਕੰਮ ਕੀ ਕਰਦੇ, ਇੱਥੇ ਆਏ ਕਿਉਂ ਸੀ?
भाजी मैं इधर ये कमरे वाला काम करता हूँ, भैया के पास काम करता हूँ, मैनेजर हूँ मैं।
ਅੱਛਾ।
हाँ जी।
ਤੇ ਕਮਰੇ ਵਗੈਰਾ ਬੁੱਕ ਕਰਦੇ, ਅੰਦਰ ਜਾ ਕਰਦੇ?
नहीं, अंदर नहीं, इधर बाहर बाहर जो सवारी आती है ना, जिसको रूम नहीं मिलते हैं, उनको हम लोग रूम देते हैं। इनने मेरे को लठ से मारा है और मेरा गला दबाया है इनने, पाँव पे भी लठ मारा है, हाथ पे ही मारे है और इधर ही मारी है हाथ पे, और ठूसे भी मारे इनने गले पे मेरे, दोनों जनों ने मिलकर मारा मेरे को।
ਕੀ ਮੰਗ ਕਰਦੇ ਹੋ SGPC ਦੇ ਪ੍ਰਧਾਨ?
भाई यही मांग करता हूँ मैं भाई जी कि इनको सस्पेंड किया जाए, इनको हटाया जाए, क्योंकि इनकी गुंडागर्दी दिन पे दिन बढ़ती जा रही है। और जैसे बाकी होटल वाले मत्था टेकने भी जाते हैं तो ये मना करते हैं कि अंदर नहीं जाओगे आप। भाजी नेक्स्ट टाइम, अभी आज तो मेरे साथ हुआ है, कल इनके साथ भी होगा।
ਉਧਰ ਪੁਲਿਸ ਵੱਲੋਂ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਇੱਕ ਪ੍ਰਭਜੋਤ ਸਿੰਘ ਤੇ SGPC ਮੈਂਬਰਾਂ ਦਾ ਆਪਸ ਵਿੱਚ ਕੋਈ ਮਾਮੂਲੀ ਗੱਲ ਤੋਂ ਪਾਣੀ ਪੂਣੀ ਪੀਣ ਤੋਂ ਤਕਰਾਰ ਹੋਇਆ ਸੀਗਾ, ਜਿਸ ਸੰਬੰਧੀ ਇਹਨਾਂ ਦੋਵਾਂ ਨੇ ਦਰਖਾਸਤਾਂ ਦਿੱਤੀਆਂ। ਦੋਵਾਂ ਨੇ ਮੁੜ ਕੇ ਅੱਜ ਬੈਠ ਕੇ ਆਪਸ ਵਿੱਚ ਜਿਹੜਾ ਵਾ ਮੈਨੇਜਰ ਸਾਹਿਬ ਨੂੰ ਮਿਲ ਕੇ, ਸਰਦਾਰ ਨਰਿੰਦਰ ਸਿੰਘ ਨੂੰ ਮਿਲ ਕੇ ਨੇ ਸੈਟੀਸਫਾਈ ਕਰਵਾਤੀ, ਜਿਹਨਾਂ ਕਿਹਾ ਸੀ ਆਪਣਾ ਤੌਰ ਤੇ ਇਹਨੇ ਸੈਟੀਸਫਾਈ ਕਰਾਤੀ, ਇਹਨਾਂ ਨੂੰ ਵਿਸ਼ਵਾਸ ਦਾ ਵੀ ਸਾਡੇ ਸਾਡੇ ਰਾਹੀਂ ਕੋਈ ਉਹਨਾਂ ਨੇ ਸਹਿਮ- ਸਹਿਮਤੀ ਨਾਲ ਸੈੱਟ ਆ ਵੀ ਅਗਾਂਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ।
ਸਰ, ਕੁੱਟਮਾਰ ਜਿਹੜੀ ਕੀਤੀ ਗਈ ਹੈ ਤੇ ਲੱਗਦਾ ਹੈ ਕਿ ਉਹਦੇ ਵਿੱਚ SGPC ਮੁਲਾਜ਼ਮਾਂ ਨੇ ਧੱਕਾ ਕੀਤਾ?
ਉਹਦੇ ਵਿੱਚ ਤੇ ਇਹਨਾਂ ਵੀਰਾਂ ਦਾ ਇਹ ਆਪਸ ਵਿੱਚ ਹੀ ਬੈਸੇ ਨੇ, ਉਹ ਤੁਹਾਡੇ ਸਾਹਮਣੇ ਜੋ ਹੈਗਾ ਵਾ, ਤੇ ਦੋਵੇਂ ਪਾਰਟੀ ਜਿਹੜੀ ਆਪਸ ਬਹਿ ਕੇ ਸਹਿਮਤੀ ਨਾਲ ਕਰ ਲਈ ਹੈ ਵੀ ਮੈਨੇਜਰ ਸਾਹਿਬ ਨੇ ਇਹਨਾਂ ਨੂੰ ਵਿਸ਼ਵਾਸ ਦਵਾਤਾ ਵਾ ਵੀ ਅਸੀਂ ਇਹਨਾਂ ਇਹਨਾਂ ਮੁਲਾਜ਼ਮਾਂ ਦੇ ਖਿਲਾਫ ਜੋ ਸਹੀ ਐਕਸ਼ਨ ਨਾਲ ਲੈ ਲਾਂਗੇ ਤੇ ਇਹ ਉਹਦੇ ਨਾਲ ਹੀ ਸਹਿਮਤ ਨੇ।
ਤੇ ਕੱਲ ਨੂੰ ਇਹ ਉਹਨਾਂ ਦੇ ਵਿਸ਼ਵਾਸ ਤੇ ਨਹੀਂ ਸਹਿਮਤ ਹੁੰਦੇ ਤੇ ਫਿਰ
ਨਹੀਂ, ਸਹਿਮਤ ਆ ਜੀ ਬਿਲਕੁਲ, ਇਹਨਾਂ ਨੂੰ ਵਿਸ਼ਵਾਸ ਦਵਾਇਆ ਨਾ, ਰਿਟਨ ਵਿਸ਼ਵਾਸ ਦਵਾਇਆ ਇਹਨਾਂ ਨੂੰ ਜੀ। ਆ ਮੇਰੇ ਕੋਲ ਵੀ ਕਾਪੀ ਰਿਟਨ ਵੇਖ ਲਓ ਨਾ, ਸਹਿ ਨਹੀਂ ਸਹਿਮਤ ਆ।